ਇਹ CCTV ਤਸਵੀਰਾਂ amritsar ਦੇ ਉਸ ਮੰਦਿਰ ਦੇ ਬਾਹਰ ਦੀਆਂ ਨੇ, ਜਿੱਥੇ ਬੀਤੀ ਰਾਤ ਦੋ ਨੌਜਵਾਨਾਂ ਵੱਲੋਂ ਮੰਦਿਰ ਤੇ ਗ੍ਰਨੇਡ ਹਮਲਾ ਕੀਤਾ ਗਿਆ। ਤਸਵੀਰਾਂ 'ਚ ਸਾਫ਼ ਵੇਖ ਸਕਦੇ ਹਾਂ ਕਿ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਨੇ, ਜਿਨ੍ਹਾਂ 'ਚੋਂ ਇੱਕ ਨੌਜਵਾਨ ਮੋਟਰਸਾਈਕਲ ਤੋਂ ਉਤਰਦਾ ਹੈ ਤੇ ਆਪਣੀ ਜੇਬ 'ਚੋਂ ਕੁਝ ਕੱਢਦਾ ਹੈ ਤੇ ਮੰਦਿਰ ਵੱਲ ਸੁੱਟ ਦਿੰਦਾ ਹੈ ਤੇ ਦੋਵੇਂ ਮੋਟਰਸਾਈਕਲ ਤੇ ਬੈਠ ਕੇ ਭੱਜ ਜਾਂਦੇ ਨੇ। ਤੇ ਜਿਵੇਂ ਹੀ ਮੋਟਰਸਾਈਕਲ ਤੇ ਬੈਠ ਕੇ ਨਿਕਲਦੇ ਨੇ ਤੇ ਉਸੇ ਸਮੇਂ ਕੁਝ ਸੈਕਿੰਡ 'ਚ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਸਾਰੇ ਪਾਸੇ ਚਿੰਗਾਰੀਆਂ ਨਿਕਲਦੀਆਂ ਨੇ ਤੇ ਇਸ ਧਮਾਕੇ ਦੀ ਆਵਾਜ਼ ਕਈ ਕਿਲੋਮੀਟਰ ਤੱਕ ਸੁਣਾਈ ਦਿੰਦੀ ਹੈ ਤੇ ਮੰਦਿਰ ਦੀ ਬਿਲਡਿੰਗ ਦਾ ਵੀ ਨੁਕਸਾਨ ਹੁੰਦਾ ਹੈ ਤੇ ਸਾਰਾ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਤੇ ਇਸ ਧਮਾਕੇ ਨੂੰ ਲੈ ਆਮ ਲੋਕਾਂ ਨੇ ਪੁਲਿਸ ਤੇ ਸਵਾਲ ਚੁੱਕੇ ਕਿ ਪੁਲਿਸ ਅਧਿਕਾਰੀ ਵੀ ਇਸ ਧਮਾਕੇ ਨੂੰ ਬਾਕੀ ਧਮਾਕਿਆਂ ਵਾਂਗ ਦਬਾਉਣਾ ਚਾਹੁੰਦੇ ਸੀ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ amritsar ਦੇ ਵਿੱਚ ਕਈ ਬੰਬ ਧਮਾਕੇ ਹੋ ਚੁੱਕੇ ਨੇ, ਜਿਨ੍ਹਾਂ 'ਚ ਕਈ ਧਮਾਕੇ ਪੁਲਿਸ ਚੌਂਕੀਆਂ ਤੇ ਪੁਲਿਸ ਥਾਣਿਆਂ ਤੇ ਹੋਏ ਨੇ ਤੇ ਨਾਲ ਹੀ ਕਈ ਵੱਡੇ ਵਪਾਰੀਆਂ ਤੇ ਵੀ। ਪਰ ਧਮਾਕੇ ਲਗਾਤਾਰ amritsar 'ਚ ਹੋ ਰਹੇ ਨੇ, ਰੁਕਣ ਦਾ ਨਾਮ ਨਹੀਂ ਲੈ ਰਹੇ, ਜਿਨ੍ਹਾਂ 'ਚ ਪੁਲਿਸ ਪਹਿਲਾਂ ਤਾਂ ਕਈਆਂ ਧਮਾਕਿਆਂ ਬਾਰੇ ਨਕਾਰ ਦਿੰਦੀ ਹੈ ਤੇ ਬਾਅਦ ਵਿੱਚ ਕੁਝ ਨੌਜਵਾਨਾਂ ਦਾ ਐਨਕਾਊਂਟਰ ਕਰਕੇ ਉਸੇ ਧਮਾਕੇ ਦਾ ਖੁਲਾਸਾ ਕਰ ਦਿੰਦੀ ਹੈ। ਪਰ ਹੁਣ ਵੇਖਣਾ ਹੋਵੇਗਾ ਕਿ ਇਸ ਧਮਾਕੇ ਬਾਰੇ ਪੁਲਿਸ ਕੀ ਨਵੇਂ ਖੁਲਾਸੇ ਕਰਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।